ਫੜ ਫੜ ਕੇ ਦਿਖਾਉਣੇ ਆ ਤੁਹਾਨੂੰ। ਪਹਿਲਾਂ ਆਹ ਬੱਚੇ ਦਾ ਸ਼ੌਂਕ ਕਰਾ ਦਈਏ। ਇਹਦੀ ਅੱਖ 'ਚ ਟੀਰ ਪੈਂਦਾ। ਲਓ ਜੀ, ਰੱਤਾ ਤਾਂ ਗਿਆ ਹੋ ਉੱਥੇ, ਇਹ ਸਾਰੇ ਹੀ ਜਾਣਗੇ। ਲਓ ਵੀ, ਚੱਲ ਤੂੰ ਵੀ। ਇਹ ਨੀਵੀਂ ਛਤਰੀ ਤੇ ਤਾਂ ਵਾਏ ਆ, ਇਹ ਫੜ ਕੇ ਤੇ ਛੱਡੇ ਜਾਂਦੇ ਆ ਬਈ ਦੂਰੋਂ, ਤੇ ਨਹੀਂ ਫਿਰ ਉਹ ਵੱਡੀ ਤੇ ਤਾਂ ਉਵੇਂ ਬੈਠੇ ਰਹਿੰਦੇ ਆ। ਆਹ ਬੱਚਾ ਚਿੱਟੀਆਂ ਅੱਖਾਂ ਦਾ। ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ, ਤੇ ਲੈ ਕੇ ਆ ਗਏ ਬਈ ਅੱਜ ਨਵੀਂ ਵੀਡੀਓ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਬਾਈ ਕਰ ਲਿਓ। ਤੇ ਵੀਡੀਓ ਕਰਨ ਲੱਗੇ ਹਾਂ ਸ਼ੁਰੂ ਆਪਾਂ, ਤੇ ਅੱਜ ਦਿਖਾਉਂਦੇ ਆ ਤੁਹਾਨੂੰ ਬੱਚੇ ਆਪਣੇ। ਨਾਲ ਤਾਂ ਕੁਛ ਬੱਚੇ ਛੱਡਾਂਗੇ ਤੇ ਕੁਛ ਛਤਰੀਆਂ ਤੇ ਪਾਵਾਂਗੇ ਤੇ ਕੁਛ ਜਾਲ ਚ ਪਾਵਾਂਗੇ, ਤੇ ਸਾਰਾ ਕੁਛ ਦਿਖਾਉਂਦੇ ਆ। ਲਓ ਜੀ, ਕਰੋ ਸ਼ੌਂਕ ਪਹਿਲਾਂ ਤਾਂ ਦੋ ਬੱਚਿਆਂ ਦਾ। ਇੱਕ ਤਾਂ ਕਾਲਾ ਚੀਨਾ ਵਾ, ਇਹਦੇ ਸਿਰ ਤੇ ਟੋਪੀ ਜਿਹੀ ਕਾਲੀ, ਪੂਛ ਸਾਰੀ ਕਾਲੀ ਆ, ਤੇ ਇੱਧਰਲੇ ਪਾਸੇ ਖੰਭ ਕਾਲੇ ਵੱਧ ਆ, ਇੱਧਰ ਘੱਟ ਆ। ਤੇ ਇਹ ਆਪਾਂ ਉਡਾਉਣੇ ਆ ਦੋਨੇ ਬੱਚੇ, ਇੱਕ ਕਾਲਾ ਚੀਨਾ ਤੇ ਇੱਕ ਲਾਲ ਚੀਨਾ, ਤੇ ਇਹਨੂੰ ਛੱਡ ਦਿੰਨੇ ਆਪਾਂ। ਤੇ ਉਹ ਗਿਆ ਛਤਰੀ ਤੇ। ਤੇ ਹੁਣ ਕਰੋ ਇਹਦਾ ਸ਼ੌਂਕ। ਇਹ ਲਾਲ ਚੀਨਾ ਬੱਚਾ ਏ, ਤੇ ਇਹਦੀ ਪੂਛ 'ਚ ਵੇਖੋ ਖੰਭ ਕਾਲੇ ਵੀ ਇਹਦੇ, ਤੇ ਸਿਰ ਇਹਦਾ ਆਹ ਸਾਰਾ ਲਾਲ ਆ, ਲਾਲ ਵੀ ਨੇ ਸਵਾਹ ਰੰਗਾ ਜਿਹਾ, ਤੇ ਢਿੱਡ ਤੇ ਰੰਗ ਲੱਗਿਆ ਹੋਇਆ ਤੇ ਲਾਲ। ਲਓ ਬਈ, ਦੋਨੇ ਬੱਚੇ ਉੱਠ ਗਏ ਸਦਰੀ ਦੇ ਉੱਤੇ, ਤੇ ਹੁਣ ਬਾਕੀ ਕੱਢ ਲਈਏ ਆਪਾਂ ਬਾਹਰ ਸਦਰੀ ਤੋਂ। ਇਹਨਾਂ ਨੂੰ ਪਹਿਲਾਂ ਆਪਾਂ ਉਡਾ ਦਈਏ ਬਈ, ਤੇ ਫੇਰ ਆਪਾਂ ਬਾਕੀ ਦੂਜੇ ਕੱਢਾਂਗੇ ਬੱਚੇ ਬਾਹਰ। ਲਓ ਜੀ, ਛੱਡਤੇ ਆ, ਆ ਗਏ।
ਤੇ ਹੁਣ ਕੁਛ ਬੱਚੇ ਆਪਾਂ ਬਈ ਬਹਾਵਾਂਗੇ ਛਤਰੀ ਤੇ, ਤੇ ਕੁਛ ਪਾ ਦਾਂਗੇ ਜਾਲ ਦੇ ਵਿੱਚ। ਕਰੋ ਬਾਈ ਸਾਖ ਇਸ ਬੱਚੇ ਦਾ ਸ਼ੌਂਕ। ਤੇ ਆ ਨੀਲਾ, ਇਹ ਨੀਲਾ ਵਾ ਤੇ ਹੁਣ ਝਾੜ ਕੇ ਇਹ ਰੋਜਾ ਜਿਹਾ ਬਣੂਗਾ। ਇਹ ਵੀ ਨਹੀਂ ਹਜੇ ਗਿੱਝੇ ਆਪਣੇ ਬੱਚੇ, ਤੇ ਬਾਅਦ ਨੇ ਛਤਰੀਆਂ ਦੇ ਉੱਤੇ। ਲਓ ਜੀ, ਕਰੋ ਸ਼ੌਂਕ ਆਪਣੇ ਛੋਟੇ ਬੱਚਿਆਂ ਦਾ। ਲਾਲ ਚੀਨੇ ਦੋ, ਇੱਕ ਰੱਤਾ ਜਿਹਾ ਪਰਲਾ। ਆਹ ਸ਼ਾਖ ਆ ਇਹਦੀ, ਗਿੱਚੀ ਚ ਕਾਲੇ ਖੰਭ। ਆਹ ਬੱਚਾ ਤੇ ਆਹ ਗੁੜ ਰੰਗਾ ਜਿਹਾ, ਦੋਨੇ ਭਰਾ ਬਈ। ਆਹ ਤੇ ਉਹ ਲਾਲ ਚੀਨਾ, ਇਹ ਅੱਡੋ ਅੱਡਾ ਦੋਨੇ। ਆਹ ਤੇ ਆਹ ਅੱਡੋ ਅੱਡਾ, ਉਹ ਦੋਨੇ ਪਰਲੇ ਭਰਾ ਵਾ। ਤੇ ਇੱਧਰ ਪਾਪਾ ਜਾਲ ਦੇ ਵਿੱਚ ਪਾਤੇ ਕੁਛ ਬੱਚੇ, ਇਹਨਾਂ ਦਾ ਵੀ ਕਰੋ ਸ਼ੌਂਕ। ਚਾਰ ਬੱਚੇ ਆਪਾਂ ਇੱਥੇ ਛਤਰੀਆਂ ਤੇ ਬਿਠਾਤੇ ਆ, ਤੇ ਬਾਈ ਛੇ ਬੱਚੇ ਉਹਦੇ ਚ ਜਾਲ 'ਚ, ਦੋ ਬੱਚੇ ਉਹ ਛਤਰੀਆਂ ਤੇ ਆ ਤੇ ਦੋ ਆਪਾਂ ਛੱਡੇ ਆ। ਛੇ ਤੇ ਚਾਰ ਦਸ, ਬਾਰਾਂ, ਚੌਦਾਂ ਬੱਚੇ ਬਾਹਰ ਆ। ਤੇ ਹਜੇ ਬੱਚੇ ਵਿੱਚ ਛੋਟੇ ਆ, ਉਹ ਹਜੇ ਬਾਏ ਨਹੀਂ ਆਪਾਂ, ਉਹ ਹਜੇ ਛੋਟੇ ਬਾਹਲੇ ਆ ਬਾਈ, ਉਹ ਫੇਰ ਬਾਇਆ ਕਰਾਂਗੇ, ਹਜੇ ਪੰਜ ਸੱਤ ਦਿਨ ਲੈਂਦੇ ਆ ਉਹ। ਤੇ ਆ ਸਾਰੇ ਬੱਚੇ ਜਿਹੜੇ ਬਾਹਰ ਬੈਠਾ ਹੋਏ ਆ, ਗਜਾਉਣ ਵਾਲੀ ਆ ਇਹ। ਉਹ ਬੱਚੇ ਵੀ ਵਿਖਾਉਣੇ ਬਈ ਤੁਹਾਨੂੰ ਜਾਲ ਵਾਲੇ ਆਪਾਂ। ਇਹਨਾਂ ਬੱਚਿਆਂ ਚੋਂ ਦੱਸਿਓ ਬਈ ਕਿਹੜਾ ਬੱਚਾ ਤੁਹਾਨੂੰ ਚੰਗਾ ਲੱਗਦਾ। ਰੰਗ ਰੂਪ ਵੱਲੋਂ ਤਾਂ ਸਾਰੇ ਹੀ ਸੋਹਣੇ ਆ। ਉਹ ਲਾਲ ਚੀਨਾ, ਆਹ ਰੰਗ ਪਹਿਲੀ ਵਾਰੀ ਕੱਢਿਆ ਬਈ ਆਪਣੇ ਕੋਲੇ ਆਹ ਬੱਚਾ।
ਆ ਜਾਂਦੇ ਬੱਚੇ ਦੋਨੇ ਆਪਣੇ, ਉਹ ਨੇਗੇ। ਪਹਿਲਾਂ ਵਾਲੇ ਬੱਚਿਆਂ ਚੋਂ ਬਾਈ ਆਪਣੇ ਨਾ ਦੋ ਬੱਚੇ ਤਾਂ ਆਪਣੇ ਗਵਾਚ ਗਏ ਸੀਗੇ ਤੇ ਇੱਕ ਬੱਚੇ ਨੂੰ ਆਪਣੇ ਨੂੰ ਨਾ ਲਗੜ ਲੈ ਗਿਆ, ਘੁੱਗੀ ਰੰਗਾ ਜਿਹੜਾ ਮਗਰੋਂ ਕੱਢਿਆ ਸੀਗਾ ਉਹਨੂੰ ਲਗੜ ਮਾਰ ਗਿਆ, ਤੇ ਬਾਕੀ ਬੱਚੇ ਆਪਣੇ ਸਾਰੇ ਸੇਫ ਆ ਤੇ ਦੋ ਨਹੀਂ ਗਿੱਜੇ। ਆ ਬੱਚਾ ਵੀ ਉੱਡ ਗਿਆ ਬਾਈ ਆਪਣਾ, ਆ ਜਾਂਦਾ। ਇਹਨੂੰ ਬਹਾਲ ਗਏ ਬਾਈ, ਇਹਨੇ ਉੱਚਾ ਹੀ ਚੜ੍ਹਨਾ, ਮੈਨੂੰ ਪਤਾ ਹੈ ਫੁੱਲ ਉੱਚਾ ਹੀ ਜਾਊ ਇਹ ਜਦੋਂ ਗਿਆ। ਬਾਬੇ ਬੱਚਾ ਆਪਣਾ ਬੈਠ ਗਿਆ ਕਿ ਤੇ ਕੇਰਾਂ ਸਾਰਾ ਪਿੰਡ ਦੇਖਿਆ, ਘੁੰਮਿਆ ਵਾਹਵਾ ਲੰਮਾ ਜਾਇਆ ਇਹ ਤੇ ਆ ਗਿਆ ਸਦਰੀ ਦੇ ਉੱਤੇ ਸਿੱਧਾ। ਤੇ ਜਿਹੜਾ ਸਾਹ ਵਾ ਸੀ ਢੱਡ ਤੇ ਲਕੀਰ ਵਾਲਾ, ਉਹ ਉੱਡ ਕੇ ਹੋ ਕੋਠੀ ਤੇ ਜਾ ਵੜਿਆ, ਉਹ ਬੈਠਾ। ਇਹ ਦੋਨੇ ਖੁੱਲੇ ਵਾਏ ਸੀ ਜਿਹੜੇ ਛਤਰੀ ਦੇ ਆਪੇ, ਉਹ ਵੀ ਉੱਡ ਗਿਆ, ਉਹ ਹੁਣ ਉੱਥੇ ਬਹਿ ਗਿਆ ਤੇ ਇਹ ਆ ਗਿਆ ਆਪਣਾ ਉੱਡ ਕੇ ਸਿੱਧਾ, ਪੰਦਰਾਂ ਵੀਹ ਮਿੰਟ ਉੱਡਿਆ ਇਹ। ਤੇ ਦੂਜੇ ਬੱਚੇ ਆਪਣੇ ਉੱਡੀ ਜਾਂਦੇ ਆ ਵੇ, ਦੋਨਾਂ ਦੇ ਢੱਡ ਆ। ਲਓ ਆਹ ਉੱਡਿਆ ਉਹ ਵੀ ਬਈ ਬੱਚਾ। ਤੇ ਵੱਡੇ ਹੋਏ ਵੇ ਬਾਈ, ਤੰਗ ਬੰਦੀ ਜੀ ਮੰਨਦੇ ਆ ਤੇ ਆਪਾਂ ਛੋਟੇ ਉਡਾਏ ਨੀਗੇ, ਇਹਨੂੰ ਵੀ ਬਹਾਉਂਦੇ ਆਪਾਂ। ਆਹ ਛਤਰੀ ਭੜਕਾ ਲੈਂਦੇ ਛਤਰੀ ਬੱਚੇ। ਲਓ ਬਈ ਇਹ ਵੀ ਆ ਗਿਆ। ਬੱਚੇ ਬਈ ਆਪਣੇ ਆ ਕੇ ਦੋਨੇ ਨੀਵੇਂ ਆ, ਆ ਫਿਰਦੇ ਆ। ਇੱਕ ਕਾਲਾ ਚੀਨਾ ਆ ਜਾਂਦਾ ਤੇ ਉੱਤੇ ਜਾਂਦਾ ਲਾਲ ਚੀਨਾ। ਤੇ ਭੜਕਾ ਕੇ ਤੇ ਇਹਨਾਂ ਨੂੰ ਬਹਾ ਲੈਂਦੇ ਆ ਬਾਈ, ਉੱਚੇ ਵਾਲੇ ਚੜ੍ਹ ਜਾਂਦੇ ਆ ਤੇ ਲਗੜਾਂ ਫਿਰਦੀਆਂ ਤੇ ਡਰ ਹੀ ਇਹਨਾਂ ਦਾ। ਕੱਲੇ ਕੱਲੇ ਹੈਗੇ ਆ, ਇਸ ਤੋਂ ਬਾਅਦ ਬੱਚੇ ਵੀ ਨਹੀਂ ਕਢਾਉਣੇ ਆਪਾਂ। ਤੇ ਬਸ ਲਾਸਟ ਉਡਾਈ ਹੋਈ ਇਹਨਾਂ ਦੀ, ਦੋ ਉਡਾਈਆਂ ਪਹਿਲਾਂ ਹੋ ਗਈਆਂ, ਪਹਿਲਾਂ ਅੱਧਾ ਅੱਧਾ ਘੰਟਾ ਉੱਡੇ, ਅੱਜ ਹੋ ਗਏ ਇਹਨਾਂ ਨੂੰ ਦੋ ਘੰਟੇ ਉੱਡੀ ਜਾਂਦਿਆਂ ਨੂੰ। ਤੇ ਬਹਾਲ ਗਏ ਬਾਈ ਇਹਨਾਂ ਨੂੰ। ਤੇ ਮੌਸਮ ਅੱਜ ਕੱਲ੍ਹ ਮੀਂਹ ਜਿਹਾ ਪਿਆ ਥੋੜ੍ਹਾ ਜਿਹਾ ਤੇ ਮੌਸਮ ਸਾਫ਼ ਹੀ ਹੈ ਪੂਰਾ, ਨੀਲਾ ਨੀਲਾ ਅਸਮਾਨ ਆ ਤੇ ਕਬੂਤਰ ਵੀ ਦੂਰੋਂ ਹੀ ਚਮਕਦੇ ਆ, ਲਗੜ ਨੂੰ ਵੀ ਦਿਸਣਗੇ, ਇਹ ਕਰਕੇ ਬਹਾਲ ਗਏ ਬਾਈ। ਉੱਚੇ ਹੋ ਕੇ ਪੋਲੇ ਜਿਹੇ ਉੱਡਣ ਲੱਗ ਜਾਂਦੇ, ਮੁੜ ਕੇ ਪਤਾ ਵੀ ਨਹੀਂ ਲੱਗਣਾ ਇਹਨਾਂ ਨੂੰ ਕਦੋਂ ਲੈ ਜਾਣਾ ਇਹਨਾਂ ਨੂੰ। ਬੈਠ ਗਏ ਬਾਈ ਦੋਨੇ ਬੱਚੇ, ਇੱਕ ਬੱਚਾ ਆਇਆ ਸਦਰੀ ਤੇ ਬਹਿ ਗਿਆ ਤੇ ਇੱਕ ਬਹਿ ਗਿਆ ਉਹ ਸਦਰੀ ਤੇ। ਤੇ ਆਪਾਂ ਛਤਰੀ ਭੜਕਾਈ ਸੀ ਤੇ ਅੱਧੇ ਮਿੰਟ ਦੇ ਵਿੱਚ ਵਿੱਚ ਦੋਨੇ ਬੱਚੇ ਬੈਠ ਗਏ ਆ। ਤੇ ਹੁਣ ਆਪਾਂ ਪਾਵਾਂਗੇ ਬਾਈ ਆਪਾਂ ਦੂਜੇ ਖੁੱਡਿਆਂ ਦੇ ਵਿੱਚ ਦਾਣਾ ਪਾਣੀ ਸਾਰੇ ਕਬੂਤਰਾਂ ਨੂੰ, ਤੇ ਆਹ ਛੋਟੇ ਬੱਚਿਆਂ ਨੂੰ ਵੀ ਕਰ ਦਾਂਗੇ ਅੰਦਰ, ਤੇ ਉਹ ਜਾਲਾਂ ਵਾਲੇ ਬਸ ਐਂ ਬੈਠੇ ਰਹਿਣਗੇ। ਇਹ ਛਾਲਾਂ ਮਾਰ ਜਾਂਦੇ ਆ ਬਾਈ, ਤਾਂਹੀਓ ਇਹਨਾਂ ਨੂੰ ਹੁਣ ਅੰਦਰ ਕਰ ਦਿੰਦੇ ਬਸ, ਤੇ ਚੋਗ ਚਾਕ ਵੀ ਲੈ ਲੈਣਗੇ ਨਾਲੇ। ਹੁਣ ਪਾਵਾਂਗੇ ਬਾਈ ਆਪਾਂ ਕਬੂਤਰਾਂ ਨੂੰ ਦਾਣੇ, ਤੇ ਆਹ ਪਾਣੀ ਦੇ ਵਿੱਚ ਆਪਾਂ ਵਿਟਾਮਿਨ ਜੇ ਪਾ ਕੇ ਦਿੰਦੇ ਹੁੰਦੇ ਆ।
ਬਹੁਤ ਵਧੀਆ ਰਿਜ਼ਲਟ ਆ ਬਈ ਇਹਦਾ। ਆਹ ਉਤਲਾ ਇੱਕ ਢੱਕਣ ਬਸ ਬਾਲਟੀ ਦੇ ਵਿੱਚ ਪਾ ਲਾਂਗੇ, ਦਸ ਕੁ ਐਮ ਐਲ ਸਾਰੀ ਬਾਲਟੀ 'ਚ, ਸਾਰੇ ਖੁੱਡਾਂ 'ਚ ਪੈ ਜਾਂਦਾ। ਤੇ ਦਾਣਾ ਪਾ ਦਾਂਗੇ ਇਹਦੇ ਵਿੱਚ ਸਰ੍ਹੋਂ ਅਤੇ ਥੱਲੇ ਇਹਦੇ ਗੁੱਲੀ ਡੰਡਾ, ਤਿੰਨੇ ਚੀਜ਼ਾਂ ਮਿਕਸ ਕਰਕੇ ਪਾਵਾਂਗੇ। ਇਹ ਜਿਹਾ ਹੁੰਦਾ ਬਈ ਇਹ ਸ਼ਹਿਦ ਵਰਗਾ। ਬੱਚੇ ਕਮਜ਼ੋਰੇ ਨਹੀਂ ਰਹਿੰਦੇ, ਵਧੀਆ ਪਲਦੇ ਆ, ਹੈਲਥੀ ਰਹਿੰਦੇ ਆ। ਲਓ ਜੀ, ਤੇ ਹੁਣ ਆਪਾਂ ਲਾਉਣ ਲੱਗੇ ਆਪਣੇ ਬੱਚੇ ਦੂਜੇ ਵੀ ਛਤਰੀ ਤੋਂ ਤੇ ਨਾਲੇ ਜਾਲ ਵਾਲੇ। ਖੁੱਡਾ ਖੋਲ੍ਹਿਆ, ਨੀਲਾ ਬੱਚਾ ਸਿੱਧਾ ਅੰਦਰ ਗਿਆ, ਹੋ ਗਿਆ ਸਿੱਧਾ। ਖੁੱਡਾ ਖੋਲ੍ਹਣ ਸਾਰ ਤੇ ਉਹ ਤਿੰਨ ਬੱਚੇ ਰਹਿ ਗਏ, ਉਹ ਲਾ ਦਿੰਦੇ ਆਪਾਂ। ਤੇ ਆ ਜਾਲ ਵਾਲੇ। ਲਓ ਜੀ, ਗਏ ਤਿੰਨੇ ਬੱਚੇ।
ਹਾਂਜੀ।
ਚੱਲ ਪਾ ਮਾਰਤੀ ਨੇ। ਲਾਵਾ ਵੀ ਝੋਨਾ ਵੱਢੀ ਜਾਂਦੇ ਆ। ਆ ਗਈ ਮਸ਼ੀਨ। ਆ ਵੇ ਇੱਧਰ ਟਾਇਰ ਖੁੱਬਦਾ ਹੋਵੇ। ਕਿਵੇਂ?
ਆ ਚਾਰ ਵਾਰੀ ਪਾਂ ਵੱਜੀ ਤਾਂ ਟਰਾਲੀ ਭਰ ਜਾਂਦੀ ਹੈ।
ਦੋ ਵਾਰੀ ਤਾਂ ਮਾਰ ਗਈ ਪਾ।
ਹਾਂ, ਦੋ ਵਾਰੀ ਹੋਰ ਵੱਜੀ ਟਰਾਲੀ ਭਰ ਜਾਂਦੀ ਹੈ। ਆਹ ਛੱਬੀ ਤੇਰਾ ਜਾਊ ਪਿੰਡ।
ਲੋ ਜੀ, ਛੱਬੀ ਝੋਨਾ ਵੱਢੀ ਜਾਂਦੇ ਆ, ਤਿੰਨ ਕਿੱਲੇ ਦਾ ਘੇਰਾ ਏ। ਪਹਿਲੀ ਟਰਾਲੀ ਆ
ਇਹ ਜਾਊਗਾ ਜੀ ਪਚਾਨਵੇਂ ਗੱਟੇ।
ਪਚਾਨਵੇਂ ਨਾ, ਪਹਿਲੀ ਟਰਾਲੀ ਚ ਪਾਉਣ ਲੱਗੇ ਆ
ਦੋ ਵਾਰੀ ਪਾਂ ਵੱਜੀ ਹੈ।
ਤੇ ਵੇਖਦੇ ਆ ਕਿੰਨਾ ਕੁ ਨਿਕਲਦਾ। ਅੱਜ ਤਰੀਕ ਕਿੰਨੀ ਆ?
ਅੱਜ ਤਰੀਕ
ਛੇ ਛੇ ਤਰੀਕ, ਛੇ ਤਰੀਕ ਨੂੰ ਵੱਢੀ ਜਾਂਦੇ ਆ ਝੋਨਾ, ਗਿਆਰ੍ਹਵੇਂ ਦੀ ਛੇ।
ਅੱਜ ਛੇ ਆ।
ਲਓ ਜੀ, ਪੰਜ ਕਿੱਲੇ ਵੱਢੇ ਗਏ, ਇਹਦੇ ਸਣੇ ਪੰਜ ਕਿੱਲੇ ਹੋ ਜਾਣੇ ਆ। ਤੇ ਆਹ ਟਰਾਲਾ ਤੀਜਾ ਵਾ ਆਪਣਾ, ਫੁੱਲ ਭਰਨਾ ਨਹੀਂ ਇਹ, ਹਜੇ ਅੱਧਾ ਹੀ ਹੋਇਆ, ਬਾਹ ਹੀ ਰਹਿ ਗਿਆ ਅੱਧਾ ਕਿੱਲਾ।
ਲਓ ਜੀ, ਇੱਧਰ ਬੱਚੇ ਆਪਾਂ ਫੇਰ ਬਾਤੇ, ਸ਼ਾਮ ਦਾ ਟਾਈਮ ਹੋ ਗਿਆ। ਜਿਹੜੇ ਆਪਾਂ ਸੁਬਾਹ ਜਾਲ ਦੇ ਵਿੱਚ ਪਾਏ ਸੀ, ਉਹ ਹੁਣ ਆਪਾਂ ਬਾਤੇ ਛਤਰੀ ਦੇ ਉੱਤੇ ਖੁੱਲੇ ਬੱਚੇ। ਤੇ ਇਹਨਾਂ ਨੂੰ ਬਸ ਆਪਾਂ ਥੋੜੀ ਥੋੜੀ ਟ੍ਰੇਨਿੰਗ ਜੀ ਕਰਾਵਾਂਗੇ, ਫੜ ਫੜ ਕੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਬੱਚੇ ਦਾ ਸ਼ੌਂਕ ਕਰਾ ਦਈਏ। ਇਹਦੀ ਅੱਖ 'ਚ ਟੀਰ ਪੈਂਦਾ, ਇੱਧਰਲੀ ਅੱਖ ਕਾਲੀ ਹੈ ਜਮਾਂ, ਇੱਧਰਲੀ ਚਿੱਟੀ ਆ, ਚਿੱਟੀ ਤੇ ਕਾਲੀ ਆ। ਤੇ ਪੂਛ ਦੇ ਖੰਭ ਕਾਲੇ ਜੇ ਆ। ਇਹਦਾ ਇੱਕ ਭਰਾ ਬੈਠਾ ਇੱਧਰ ਮਗਰ, ਆਹਾ ਸ਼ਾਹ ਅੱਖਾਂ ਜਮਾਂ। ਇਹ ਦੋਨੇ ਭਰਾ ਉਹ ਤੇ ਆਹ, ਤੇ ਇੱਕ ਉਹ ਬੈਠਾ ਪਰਾਂ ਚਿੱਟਾ। ਲਓ ਜੀ, ਰੱਤਾ ਤਾਂ ਗਿਆ ਉਹ ਉੱਥੇ, ਇਹ ਸਾਰੇ ਹੀ ਜਾਣਗੇ। ਲਓ ਵੀ ਚੱਲ ਤੂੰ ਵੀ। ਇਹ ਨੀਵੀਂ ਛਤਰੀ ਤੇ ਤਾਂ ਵਾਏ ਆ, ਇਹ ਫੜ ਕੇ ਤੇ ਛੱਡੇ ਜਾਂਦੇ ਆ ਬਈ ਦੂਰੋਂ, ਤੇ ਨਹੀਂ ਫਿਰ ਉਹ ਵੱਡੀ ਤੇ ਤਾਂ ਉਵੇਂ ਬੈਠੇ ਰਹਿੰਦੇ ਆ। ਤੇ ਆਹ ਬੱਚਾ ਜਿਹੜਾ ਇਹ ਚੋਕ ਟੋਟ ਜਿਹਾ ਰਹਿ ਗਿਆ ਸੀ, ਹੁਣ ਹੋਇਆ ਥੋੜਾ ਜਿਹਾ। ਤੇ ਇਹ ਜਿਹੜਾ ਸੁਬਾਹ ਛਤਰੀ ਤੇ ਬਹਾਇਆ ਸੀ, ਸੁਬਾਹ ਤੜਕੇ ਉਹ ਕੋਠੀ ਤੇ ਬਹਿ ਗਿਆ ਸੀ, ਢਿੱਡ ਤੇ ਲਕੀਰ ਵਾਲਾ ਸ਼ਾਹ ਅੱਖਾ ਬੱਚਾ, ਉਹਦਾ ਸਕਾ ਭਰਾ ਇਹ। ਤੇ ਉਹ ਚਿੱਟਾ ਤੇ ਰੱਤਾ, ਤੇ ਇੱਕ ਆ ਬੈਠਾ ਰੱਤਾ ਜਿਹਾ, ਇਹ ਵੀ ਚੋਕ ਟੋਟ ਰਹਿ ਗਿਆ ਸੀਗਾ ਤੇ ਹੁਣ ਬਣਿਆ। ਆਹ ਦੋਨੇ ਭਰਾ ਬਈ, ਲਾਲ ਚੀਨਾ ਤੇ ਆਹ ਚਿੱਟਾ। ਤੇ ਰੱਤੇ ਗੁੜ ਰੰਗੇ ਆ ਦੋ, ਇੱਕ ਆ ਬਹਿ ਗਿਆ ਤੇ ਇੱਕ ਤਾਂ ਉੱਡ ਗਿਆ। ਤੇ ਆਹ ਰੱਤਾ ਕੱਲਾ ਹੀ ਆ, ਆਹ ਰੱਤਾ। ਤੇ ਇਹਦੇ ਖੰਭ ਸੀਗਾ ਦੁੰਬ ਚੀਰ, ਹੁਣ ਤਾਂ ਪੱਟ ਲਿਆ ਇਹਨੇ, ਦੁੰਬ ਚੀਰ ਖੰਭ ਆ ਇਹਦੇ। ਤੇ ਲਓ ਬਾਬੇ ਦਿਖਾਉਣੇ ਆ ਤੁਹਾਨੂੰ। ਦੋ ਬੱਚੇ ਬਹਿ ਗਏ ਛਤਰੀਆਂ ਤੇ। ਇਹਦਾ ਕੱਦ ਵੇਖੋ ਬੱਚੇ ਦਾ, ਬਹੁਤ ਲੰਮਾ ਬੱਚਾ। ਤੇ ਰੰਗ ਰੁੰਗ ਲਾਉਣੇ ਆ ਜੀ ਸਾਰਿਆਂ ਦੀ, ਕਿਸੇ ਦੇ ਨਹੀਂ ਰੰਗ ਲਾਇਆ। ਆਹ ਬੱਚਾ ਚਿੱਟੀਆਂ ਅੱਖਾਂ ਦਾ। ਲਓ, ਇਸ ਵੇਲੇ ਬਹਾ ਦਈਦੇ ਖੁੱਲੇ ਬਈ, ਦਾਣੇ ਦੂਣੇ ਹੁੰਦੇ ਆ ਇਹਨਾਂ ਦੇ ਤੇ ਫਿਰ ਉੱਡਦੇ ਨਹੀਂ ਛੇਤੀ, ਨਹੀਂ ਫਿਰ ਛੇਤੀ ਉੱਡਣ ਦੀ ਕਰਦੇ ਆ ਇਹ।
ਲਓ ਬਾਬਿਓ, ਬੱਚੇ ਆਪਣੇ ਛੇ ਬਹਿ ਬਹਿ ਤੇ ਉਹਦੇ ਤੇ, ਤੇ ਤਿੰਨ ਇਹਦੇ ਤੇ ਬੈਠੇ ਆ। ਇਹਨਾਂ ਨੂੰ ਵੀ ਉਹਦੇ ਤੇ ਬਹਾ ਦਿੰਦੇ ਆ ਤੇ ਆਹ ਛਤਰੀ ਤੇ ਆਪਾਂ ਛੋਟੇ ਬੱਚੇ ਬਹਾ ਦਾਂਗੇ। ਵੈਸੇ ਤਾਂ ਇਹ ਵੀ ਛੋਟਾ ਹੀ ਆ, ਇਹਨਾਂ ਤੋਂ ਉੱਡਿਆ ਉੱਡਿਆ ਜਾਂਦਾ ਨਹੀਂ ਹਜੇ ਇੰਨਾ। ਉਹ ਬੱਚੇ ਥੋੜੇ ਜਿਹੇ ਵੱਡੇ ਆ। ਤੇ ਕਰ ਦਿੰਦੇ ਆ ਬਾਬੇ ਬੱਚੇ ਹੁਣ ਅੰਦਰ ਆਪਾਂ ਛਤਰੀਆਂ ਤੋਂ, ਤੇ ਆਪਾਂ ਇੱਥੋਂ ਖੁੱਡਾ ਦਿੱਤਾ ਖੋਲ, ਤੇ ਕੁਛ ਬੱਚੇ ਤਾਂ ਆਈ ਜਾਣਗੇ ਸਿੱਧੇ। ਜਾਓਗੇ ਓਏ? ਤੇ ਲਾ ਕੇ ਕਰ ਦਿੰਨੇ ਇਹਨਾਂ ਨੂੰ। ਲਓ ਬਈ, ਇੱਕ ਤਾਂ ਗਿਆ, ਇੱਕ ਹੋਰ ਗਿਆ ਤੇ ਇੱਕ ਹੋਰ, ਚਾਰ ਬੱਚੇ ਗਏ, ਪੰਜਵਾਂ ਵੀ ਗਿਆ, ਛੇ ਗਏ, ਸੱਤ, ਲਓ ਜੀ ਅੱਠ ਹੋ ਗਏ। ਕਿੰਨੇ ਰਹਿ ਗਏ ਤਾਂ? ਲਓ ਜੀ, ਦਸ ਬੱਚੇ ਸੀ ਤੇ ਦਸ ਹੀ ਗਏ ਅੰਦਰ।